ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜੋ ਕੁਝ ਕੱਲ੍ਹ ਹੋਇਆ ਹੈ ਫਤਿਹਗੜ੍ਹ ਸਾਹਿਬ ਗੁਰੂ ਘਰ ਦੇ ਵਿੱਚ, ਉੱਥੇ ਯਾਦਗਾਰੀ ਹਾਲ ਹੈ, ਗਿਆਨੀ ਗੁਰਮੁਖ ਸਿੰਘ ਯਾਦਗਾਰੀ ਹਾਲ, ਉਹ ਬੰਦ ਕਰ ਦਿੱਤਾ। ਪੰਜ ਮੈਂਬਰੀ ਕਮੇਟੀ ਨੇ ਮੀਟਿੰਗ ਕਰਨੀ ਸੀ ਸਰਦਾਰ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਦੇ ਵਿੱਚ, ਤੇ ਮੀਟਿੰਗ ਨਹੀਂ ਹੋਣ ਦਿੱਤੀ, ਟਰੈਕਟਰ ਮੂਹਰੇ ਖੜ੍ਹਾ ਕਰਤਾ। ਮੈਂ ਫੋਟੋ ਦੇਖੀ ਹੈ। ਜਦੋਂ ਇਹ ਗਏ ਉੱਥੇ ਇਕੱਠੇ ਹੋ ਕੇ, ਨਾ ਸਿਰਫ ਤਾਲਾ ਜੜਿਆ ਬਲਕਿ ਹਰੇ ਰੰਗ ਦਾ ਮੂਹਰੇ ਟਰੈਕਟਰ ਖੜ੍ਹਾ ਕਰਤਾ ਕਿ ਅੰਦਰ ਨਾ ਜਾ ਸਕਣ। ਇਸ ਤਰ੍ਹਾਂ ਦੇ ਹਾਲਾਤ, ਪਤਾ ਨਹੀਂ ਇਉਂ ਲੱਗਦਾ ਜਿਵੇਂ ਪ੍ਰਬੰਧਕ ਜਿਹੜੇ ਨੇ ਉਹ ਮਾਲਕ ਬਣਦੇ ਜਾ ਰਹੇ ਨੇ। ਇਹ ਤਾਂ ਗੱਲ ਤਾਂ ਇਹੋ ਜਿਹੀ ਹੈ, ਇਹ ਕਦੇ ਸੁਣਿਆ ਨਹੀਂ ਸੀ। ਤੇ ਮੈਂ ਨਹੀਂ ਸਮਝਦਾ, ਪਰ ਚਰਨਜੀਤ ਸਿੰਘ ਬਰਾੜ ਨੇ ਜਿਹੜੀ ਕੱਲ੍ਹ ਉਹ ਤੋਂ ਬਾਅਦ ਸਟੇਟਮੈਂਟ ਦਿੱਤੀ, ਉਹਦਾ ਦਮ ਹੈ, ਕਹਿੰਦਾ ਫਿਰ ਤਾਂ ਐਂ ਹੋ ਜੂਗਾ, ਇਹ ਜਿਹੜੀ ਕਾਬਜ਼ ਧਿਰ ਹੈ ਇਹ ਮਾਲਕ ਬਣਦੇ ਜਾ ਰਹੇ ਨੇ ਜਿਹੜੇ, ਇਹ ਕੱਲ੍ਹ ਨੂੰ ਫਿਰ ਕਹਿਣਗੇ ਵੀ ਗੁਰਦੁਆਰੇ ਕਿਹਨੇ ਆਉਣਾ ਕਿਹਨੇ ਨਹੀਂ ਆਉਣਾ। ਦੇਖੋ, ਤੁਸੀਂ ਆਪ ਵੱਡੀਆਂ ਵੱਡੀਆਂ ਮੀਟਿੰਗਾਂ ਕਰਦੇ ਹੋ, ਆਪ ਤਾਂ ਡੈਲੀਗੇਟ ਇਜਲਾਸ ਵੀ ਗੁਰੂ ਘਰਾਂ 'ਚ ਕਰਦੇ, ਤੇ ਇੱਥੇ ਜੇ ਸ਼੍ਰੋਮਣੀ ਅਕਾਲੀ ਦਲ ਭਰਤੀ ਕਰਨ ਲਈ ਆਪਦੀ ਗੱਲ ਕਰ ਰਿਹਾ, ਇਹ ਤਾਂ ਸੰਗਤ ਨੇ ਫੈਸਲਾ ਕਰਨਾ ਵੀ ਸ਼੍ਰੋਮਣੀ ਅਕਾਲੀ ਦਲ ਕਿਹੜਾ, ਬਾਦਲ ਦਲ ਕਿਹੜਾ, ਭਗੌੜਾ ਦਲ ਕਿਹੜਾ, ਅਕਾਲ ਤਖਤ ਸਾਹਿਬ ਤੋਂ ਥਾਪੜਾ ਲੈ ਕੇ ਕਿਹੜਾ ਅਕਾਲੀ ਦਲ ਬਣ ਰਿਹਾ। ਇਹ ਤਾਂ ਲੋਕਾਂ ਨੇ ਫੈਸਲਾ ਕਰਨਾ, ਸੰਗਤ ਨੇ ਕਰਨਾ ਨਾ। ਲੇਕਿਨ ਤੁਸੀਂ ਜਿਹੜਾ ਇਹ ਕਰ ਲਿਆ, ਇਹ ਗੁਰੂ ਘਰਾਂ 'ਚ ਕਦੇ ਦੇਖਿਆ ਨਹੀਂ ਸੀ, ਕਿਉਂਕਿ ਜਿਹੜੇ ਗੁਰੂ ਘਰ ਨੇ ਨਾ, ਇਹ ਤੁਹਾਨੂੰ ਪਤਾ ਸ਼ੁਰੂ ਤੋਂ ਹੀ। ਤੇ ਮੈਂ ਇੱਕ ਜਿਹੜੇ ਇਹਦੇ ਬਾਰੇ ਇੱਕ ਵਾਰੀ ਆਰਟੀਕਲ ਲਿਖਣਾ ਸੀ, ਮੈਨੂੰ ਰਿਸਰਚ ਕਰਨੀ ਪਈ ਆ ਜਿਹੜੇ ਕੈਨੇਡਾ ਦੇ ਗੁਰਦੁਆਰਿਆਂ ਦੇ ਉੱਥੇ ਗੁਰੂ ਘਰ ਜਿਹੜੇ ਨਾ ਹਮੇਸ਼ਾ ਉਹ ਇਕੱਲੇ ਧਾਰਮਿਕ ਨਹੀਂ, ਉਹ ਤਾਂ ਸਾਡੀਆਂ ਸਮਾਜਿਕ, ਰਾਜਨੀਤਿਕ, ਸਿਆਸੀ ਜਿਹੜੀਆਂ ਹੁੰਦੀਆਂ ਨੇ ਨਾ ਐਕਟੀਵਿਟੀਜ਼, ਉਹਨਾਂ ਦਾ ਵੀ ਕੇਂਦਰ ਰਹੇ ਨੇ। ਅਸੀਂ ਆਜ਼ਾਦੀ ਦੀ ਲੜਾਈ ਤੋਂ ਲੈ ਕੇ ਕੈਨੇਡਾ ਦੇ ਵਿੱਚ ਜਿਹੜੀ ਲੜਾਈ ਲੜੀ ਗਈ ਸਾਰੇ ਉੱਥੇ ਮੈਂ ਇਹ ਗੱਲ ਕਹੀ ਸੀ ਕਿ ਇਹ ਤਾਂ ਬਹੁਤ ਵੱਡੇ ਜਿਹੜੇ ਸਾਡੇ ਪਲੇਟਫਾਰਮ ਰਹੇ ਨੇ। ਹਾਂ, ਧਾਰਮਿਕ ਜ਼ਰੂਰ ਹੈ ਇਹਦੇ 'ਚ, ਲੇਕਿਨ ਹੋਰ ਧਰਮਾਂ ਦੇ ਲੋਕ ਵੀ ਉੱਥੇ ਮੀਟਿੰਗਾਂ 'ਚ ਮੈਂ ਦੇਖੇ ਸੀ ਜਾਂਦੇ, ਕਦੇ ਕਿਸੇ ਦਾ ਇਹ ਦਰਵਾਜ਼ੇ ਨਹੀਂ ਬੰਦ ਹੁੰਦੇ ਦੇਖੇ, ਜਿਵੇਂ ਇਹ ਕੱਲ੍ਹ ਹੋਇਆ ਮਾੜਾ ਹੋਇਆ, ਜਿਵੇਂ ਵੀ ਹੋਇਆ ਮੈਂ ਨਹੀਂ ਕਹਿੰਦਾ, ਪਰ ਇਹ ਗੱਲ ਆਪਣੇ ਆਪ ਦੇ ਵਿੱਚ ਇੱਕ ਗਲਤ ਸੰਕੇਤ ਦੇ ਰਹੀ ਹੈ ਕਿ ਗੁਰੂ ਘਰ ਤਾਂ ਸਭ ਸਾਂਝੇ ਹੁੰਦੇ ਨੇ, ਤੁਸੀਂ ਮਤਲਬ ਕਿਵੇਂ ਰੋਕ ਲਓਗੇ ਜੀ? ਤੁਹਾਡੇ ਕੋਲ ਕੀ ਕਾਰਨ ਹੈ ਰੋਕਣ ਦਾ? ਇਹ ਗੱਲ ਦੇਖੋ, ਇੱਕ ਗੱਲ ਤਾਂ ਬੜੀ ਸਪਸ਼ਟ ਹੁੰਦੀ ਜਾ ਰਹੀ ਹੈ ਜਿਹੜੀ ਮੈਂ ਇਹ ਸਾਰੀ ਗੱਲ ਤੋਂ ਦੇਖਦਾ, ਜਿਹੜੀ ਸੰਤਾ ਸਿੰਘ ਉਮੈਦਪੁਰੀ ਤੇ ਇਕਬਾਲ ਸਿੰਘ ਝੁੰਦਾ ਕੱਲ੍ਹ ਦੋ ਮੈਂਬਰ ਸੀ ਉੱਥੇ, ਇਕਬਾਲ ਸਿੰਘ ਝੁੰਦਾ ਦੀ ਅਗਵਾਈ 'ਚ ਇਹ ਮੀਟਿੰਗ ਹੋਣੀ ਸੀ, ਤੇ ਜਿਵੇਂ ਰਿਸਪੌਂਸ ਮਿਲ ਰਿਹਾ ਨਾ, ਭਾਵੇਂ ਉਹਦੇ ਪਿੱਛੇ ਜਿਹੜੇ ਸੁਧਾਰ ਲਹਿਰ ਵਾਲੇ ਨੇ ਜਾਂ ਹੋਰ ਬੰਦੇ ਵੀ ਆ ਗਏ, ਹੋਰਾਂ ਨੂੰ ਵੀ ਤਾਂ ਇਹ ਲੱਗਦਾ ਹੈ ਕਿ ਇਹ ਸ਼੍ਰੋਮਣੀ ਅਕਾਲੀ ਦਲ ਜੇ ਇਸ ਤਰ੍ਹਾਂ ਦਾ ਬਣਦਾ ਹੈ, ਕੱਲ੍ਹ ਨੂੰ ਸਿਆਸੀ ਤੌਰ 'ਤੇ ਇਹ ਤਕੜਾ ਹੁੰਦਾ ਹੈ ਤੇ ਸਿਆਸੀ ਤੌਰ 'ਤੇ ਕੱਲ੍ਹ ਨੂੰ ਹੋ ਸਕਦਾ ਜਿਹੜੀ ਉਡੀਕ ਰਿਹਾ, ਜਿਵੇਂ ਭਾਰਤੀ ਜਨਤਾ ਪਾਰਟੀ ਵੀ ਤਾਂ ਇਹੋ ਜਿਹਾ ਕੁਛ ਹੀ ਉਡੀਕ ਰਹੀ ਹੈ ਬੈਠੀ, ਉਹ ਵੀ ਤਾਂ ਇਹੀ ਦੇਖ ਰਹੇ ਨੇ ਵੀ ਦੋਨਾਂ ਚੋਂ ਕਿਹੜਾ ਜਿਹੜਾ ਅਕਾਲੀ ਦਲ ਸਹੀ ਹੈ, ਆਪਾਂ ਉਹਦੇ ਨਾਲ ਹੀ ਜਾਣਾ ਹੈ। ਬਹੁਤ ਕੁਝ ਚੱਲਦਾ ਹੁੰਦਾ ਨਾ ਸਿਆਸਤ ਦੇ ਵਿੱਚ, ਤੇ ਜਿਹੜੇ ਬੰਦੇ ਸਮੈਲ ਕਰਦੇ ਨੇ, ਜਿਹੜੇ ਸਿਆਸਤਦਾਨ ਹੁੰਦੇ, ਦੇਖ ਲੈਂਦੇ ਨੇ ਕਹਾਣੀ ਕਿੱਧਰ ਹੈ। ਕੱਲ੍ਹ ਵੀ ਮੈਂ ਦੇਖ ਰਿਹਾ ਸੀ ਬਹੁਤ ਸਾਰੇ ਨਵੇਂ ਬੰਦੇ, ਜਦੋਂ ਕੱਲ੍ਹ ਪ੍ਰੋਟੈਸਟ ਹੋ ਰਿਹਾ ਸੀ, ਮੈਂ ਫੋਟੋ ਦੇਖੀ, ਉਹ 'ਚ ਜਿਹੜਾ ਹੁਣ ਤੱਕ ਉਹਨਾਂ ਦਾ ਬੁਲਾਰਾ ਮੇਰੇ ਪ੍ਰੋਗਰਾਮ 'ਚ ਆਉਂਦਾ ਸੀ, ਕਰਨੈਲ ਸਿੰਘ ਪੀਰ ਮੁਹੰਮਦ, ਉਹ ਦੂਜੇ ਪਾਸੇ ਖੜ੍ਹਾ ਸੀ। ਸੋ ਬਹੁਤ ਸਾਰੇ ਬੰਦੇ ਉਹ ਆ ਗਏ ਜਿਹੜੇ ਮਤਲਬ ਸਮਝਦੇ ਨੇ ਵੀ ਇਹ ਅਕਾਲੀ ਦਲ ਤਕੜਾ ਹੋ ਰਿਹਾ। ਸ਼ਾਇਦ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਅਸਲੀ ਅਕਾਲੀ ਦਲ ਕਹਿ ਸਕਦੇ ਹੋ, ਜਾਂ ਅਕਾਲ ਤਖਤ ਸਾਹਿਬ ਤੋਂ ਜਿਹੜਾ ਥਾਪੜਾ ਲੈ ਕੇ ਜਿਹੜਾ ਅਕਾਲੀ ਦਲ ਚੱਲ ਰਿਹਾ ਹੈ, ਜਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਅਕਾਲੀ ਦਲ ਬਣਾ ਰਹੀ ਹੈ, ਉਹਨੂੰ ਲੋਕਾਂ ਦਾ ਹੁੰਗਾਰਾ ਤਾਂ ਮਿਲ ਰਿਹਾ ਹੈ। ਇਹ ਤਾਂ ਹੁਣ ਵਿਰੋਧੀ ਵੀ ਸਮਝਣ ਲੱਗ ਗਏ ਕਿ ਆਪ ਮੁਹਾਰੇ ਲੋਕ ਅਕਾਲੀ ਦਲ ਦੇ ਜਿਹੜੇ ਉਹ ਮੈਂਬਰ ਬਣ ਰਹੇ ਨੇ। ਸ਼ਾਇਦ ਇਹੀ ਚਿੰਤਾ ਜਿਹੜੀ ਵੱਡੀ ਚਿੰਤਾ ਹੈ ਜਿਹੜੀ ਉਹ ਬਾਦਲ ਦਲ ਨੂੰ ਹੈ ਕਿ ਇਹ ਸਾਨੂੰ ਤਾਂ ਇਹ ਵੱਡਾ ਜਿਹੜਾ ਚੈਲੰਜ ਖੜ੍ਹਾ ਹੋ ਜਾਊਗਾ ਜੇ ਇਸ ਤਰ੍ਹਾਂ ਦੀ ਗੱਲ ਹੋਣੀ ਹੈ, ਕਿਉਂਕਿ ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਦੀ ਵੀ ਤਾਂ ਚੋਣ ਹੋਣੀ ਹੈ, ਤੇ ਸ਼੍ਰੋਮਣੀ ਕਮੇਟੀ ਦੀ ਚੋਣ ਉਦੋਂ ਹੋ ਜਾਣੀ ਹੈ ਜਦੋਂ ਸੱਚਮੁੱਚ ਹੀ ਇਹ ਅਕਾਲੀ ਦਲ ਦੀ ਜਿਹੜੀ ਭਰਤੀ ਮੁਕੰਮਲ ਹੋ ਕੇ ਜੇ ਅਕਾਲੀ ਦਲ ਸਹੀ ਪਾਸੇ ਨੂੰ ਤੁਰ ਪੈਂਦਾ ਹੈ ਸਿਆਸੀ ਤੌਰ 'ਤੇ। ਇਹ ਤਾਂ ਦੇਖੋ ਹਾਲੇ ਬਹੁਤ ਕੁਝ ਕਰਨ ਵਾਲਾ ਹੈ, ਕਿਉਂਕਿ ਪੰਜ ਮੈਂਬਰੀ ਕਮੇਟੀ ਔਰ ਉਹ ਅਕਾਲੀ ਦਲ ਤਾਂ ਭਰਤੀ ਤਾਂ ਹੋ ਰਹੀ ਹੈ, ਉਹ ਤੋਂ ਬਾਅਦ ਲੀਡਰ ਕਿਹਨੇ ਬਣਨਾ ਹੈ ਤੇ ਲੀਡਰਾਂ ਚੋਂ ਫਿਰ ਇਹਨਾਂ ਚੋਂ ਕਿਹੜਾ ਮਰਜ ਹੋਊਗਾ ਜਾਂ ਕਿਹੜਾ ਲੀਡਰ ਪੰਜ ਮੈਂਬਰੀਆਂ ਚੋਂ ਬਣਨਾ ਹੈ ਜਾਂ ਸੁਧਾਰ ਲਹਿਰ ਵਾਲੇ ਨੇ। ਹੁਣ ਕੱਲ੍ਹ ਵੀ ਦੇਖੋ ਤੁਸੀਂ, ਕੱਲ੍ਹ ਉੱਥੇ ਜਿਹੜੇ ਲੋਕ ਖੜ੍ਹੇ ਸੀ ਉਹਨਾਂ ਚੋਂ ਜਿਹੜੇ ਕਿਸੇ ਵੇਲੇ ਬਾਦਲ ਦਲ ਦੇ ਨਾਲ ਸੀ, ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ ਸੀ ਔਰ ਸਰਜੀਤ ਸਿੰਘ ਰੱਖੜਾ ਉੱਥੇ ਸੀ, ਤੋ ਮਤਲਬ ਦੋਨੇ ਮੰਤਰੀ ਰਹੇ, ਜਿਹੜੇ ਸੀਨੀਅਰ ਲੀਡਰ ਸੀ, ਜਿਹੜਾ ਕਰਨੈਲ ਸਿੰਘ ਪੰਜੌਲੀ ਸੀ, ਬਾਕੀ ਜਿਹੜੇ ਅੱਜ ਕੱਲ੍ਹ ਬੜੇ ਐਕਟਿਵ ਨੇ, ਸਤਵਿੰਦਰ ਸਿੰਘ ਟੌਹੜਾ ਸੀ, ਅਮਰਿੰਦਰ ਸਿੰਘ ਲਿਬੜਾ, ਸਰਜੀਤ ਸਿੰਘ, ਗੁਰਜੀਤ ਸਿੰਘ ਤਲਵੰਡੀ, ਇਹ ਉੱਥੇ ਸੀ। ਤੋ ਇਸ ਤਰ੍ਹਾਂ ਮਤਲਬ ਕਾਫੀ ਜਿਹੜੇ ਲੋਕ ਉਹ ਪੁਰਾਣੇ ਸੀ ਉੱਥੇ, ਰਣਧੀਰ ਰੱਖੜਾ ਸੀ। ਇਹ ਤਾਂ ਪਤਾ ਲੱਗਿਆ, ਮੈਂ ਉੱਥੇ ਨਹੀਂ ਸੀ, ਪਰ ਮੈਨੂੰ ਇਹ ਪਤਾ ਲੱਗਿਆ ਅਖਬਾਰਾਂ ਤੋਂ ਕਿ ਇਸ ਨੂੰ ਲੈ ਕੇ ਜਿਹੜਾ ਸਤਵਿੰਦਰ ਸਿੰਘ ਟੌਹੜਾ ਉਹ ਇੱਕ ਤਰਕ ਦੇ ਰਿਹਾ ਸੀ ਵੀ ਤੁਸੀਂ ਕਿਵੇਂ ਬੰਦ ਕਰ ਦੋਗੇ, ਤੁਹਾਡੇ ਕੋਲ ਰਾਈਟ ਕੀ ਹੈ ਬੰਦ ਕਰਨ ਦਾ? ਸੁਪਰਵਾਈਜ਼ਰ ਜੋਗਾ ਸਿੰਘ ਨੂੰ ਕਹਿ ਰਿਹਾ ਸੀ ਤੇ ਜੋਗਾ ਸਿੰਘ ਵੀ ਜਿਹੜਾ ਤਕਰਾਰ 'ਚ ਆ ਗਿਆ ਤੇ ਤਕਰਾਰ ਤੋਂ ਸਥਿਤੀ ਟਕਰਾਅ ਵਾਲੀ ਬਣ ਗਈ। ਇਹੀ ਤਾਂ ਡਰ ਹੈ ਕਿ ਟਕਰਾਅ ਵਾਲੀ ਸਥਿਤੀ ਨਾ ਬਣੇ, ਲੇਕਿਨ ਜਿਹੜੇ ਲੋਕ ਡਰ ਰਹੇ ਨੇ, ਚਿੰਤਾ ਹੈ, ਉਹ ਤਾਂ ਉੱਧਰ ਨੂੰ ਤੁਰ ਪਏ ਹੁਣ।
ਇਹ ਪਹਿਲੀ ਵਾਰ ਦੇਖ ਰਹੇ ਜਦੋਂ ਦੀ ਇਹ ਗੱਲ ਹੋਈ ਹੈ। ਤਾਂ ਇਹਦਾ ਮਤਲਬ ਤਾਂ ਕਿਤੇ ਨਾ ਕਿਤੇ ਉਸਕੇ ਦੁਸ਼ਮਣ ਹੈ ਬਹੁਤ ਆਦਮੀ ਅੱਛਾ ਹੋਗਾ। ਜਿਹੜੇ ਬੰਦੇ ਇਸ ਤਰ੍ਹਾਂ ਕਰਦੇ ਨੇ, ਇਹਦਾ ਮਤਲਬ ਇਹਨੂੰ ਐ ਸਮਝੋ ਕਿ ਉਹਨੂੰ ਲੱਗਦਾ ਕਿ ਇਹ ਬੰਦੇ ਅੱਛੇ ਨੇ ਤੇ ਇੱਧਰੋਂ ਇਹਦੇ ਨਾਲ ਦੁਸ਼ਮਣੀ ਸ਼ੁਰੂ ਕਰਤੀ ਹੈ ਸਿੱਧੇ ਤੌਰ ਤੇ ਵੀ ਅਸੀਂ ਨਹੀਂ ਹੋਣ ਦੇਣਾ। ਤੇ ਇਹਦਾ ਬਾਦਲ ਸਾਹਿਬ, ਮੈਂ ਉਹ ਨਹੀਂ ਕਹਿੰਦਾ ਇਹਦੇ ਬੰਦਿਆਂ ਨੇ ਬੋਲਣਾ ਹੈ। ਹਾਲਾਂਕਿ ਤਰਕ ਸੀ ਚਰਨਜੀਤ ਸਿੰਘ ਬਰਾੜ ਦੀ ਗੱਲ 'ਚ ਕਿ ਅੱਜ ਤੁਸੀਂ ਇਹ ਕਰ ਰਹੇ ਹੋ, ਕੱਲ੍ਹ ਨੂੰ ਤੁਸੀਂ ਜਿਹੜਾ ਹੈ ਫਿਰ ਗੁਰੂ ਘਰਾਂ 'ਚ ਵੀ ਤੁਹਾਨੂੰ ਪੁੱਛ ਕੇ ਜਾਵਾਂਗੇ ਅਸੀਂ। ਤੇ ਇਹ ਇਸ ਤਰ੍ਹਾਂ ਦੀਆਂ ਗੱਲਾਂ, ਗੱਲ ਤਾਂ ਵੈਸੇ ਚਲੋ ਹੁਣ ਵੀ ਤਾਂ ਲੋਕ ਕਹਿੰਦੇ ਹੀ ਨੇ ਕਿ ਕਿਵੇਂ ਹੁੰਦਾ ਹੈ ਜੇ ਹਰਿਮੰਦਰ ਸਾਹਿਬ 'ਚ ਮੱਥਾ ਟੇਕਣਾ ਹੈ, VIP ਕਿਵੇਂ ਜਾਂਦੇ ਨੇ। ਬਹੁਤ ਸਾਰੀਆਂ ਗੱਲਾਂ ਨੇ ਜਿੱਥੇ ਕਦੇ ਜਿਹੜਾ ਹੈ ਅਕਬਰ ਵਰਗੇ ਨੂੰ ਵੀ ਪੰਗਤ 'ਚ ਬੈਠਣਾ ਪਿਆ ਸੀ। ਬਹੁਤ ਸਾਰੀਆਂ ਗੱਲਾਂ ਨੇ। ਖੈਰ ਆਪਾਂ ਹੁਣ ਨਹੀਂ ਇਤਿਹਾਸ 'ਚ ਜਾਣਾ, ਪਰ ਜੋ ਕੁਛ ਹੋ ਰਿਹਾ ਉਹਦੇ ਸੰਕੇਤ ਦਾ ਐਨਾਲਿਸਿਸ ਜ਼ਰੂਰ ਕਰ ਲਈਏ। ਸੰਕੇਤ ਇਹ ਹੈ ਕਿ ਪੰਜ ਮੈਂਬਰੀ ਕਮੇਟੀ ਨੂੰ ਮਿਲ ਰਿਹਾ ਹੁੰਗਾਰਾ ਔਰ ਬਾਦਲ ਸਾਹਿਬ ਜਿਹੜੇ ਹੁਣ ਇੰਨੇ ਐਕਟਿਵ ਹੋਏ ਨੇ, ਜਿਨ੍ਹਾਂ ਨੇ ਮਤਲਬ ਕਿਆ ਬਾਤ ਹੈ ਜੋ ਉਹਨਾਂ ਨੇ ਬਾਪੂ ਬਾਦਲ ਦੀ ਜਿਹੜੀ ਹੈ ਬਰਸੀ ਦੇ ਦੌਰਾਨ ਜੋ ਪੁਲ ਬੰਨ੍ਹੇ ਨੇ ਬਾਦਲ ਦੇ, ਹੋਰ ਤਾਂ ਹੋਰ ਜਿਹੜਾ ਜਥੇਦਾਰ ਬਣੇ ਨੇ ਵੀ ਮਤਲਬ ਕੌਮ ਦੇ ਜਥੇਦਾਰ ਨੇ, ਤੇ ਉਹ ਫਿਰ ਇਹ ਕਹਿ ਰਹੇ ਨੇ ਕਿ ਸਾਰੇ ਤੁਸੀਂ ਦੇਖੋ ਕਿੰਨੇ ਸੋਹਣੇ ਲੱਗਦੇ ਨੇ, ਸੁਖਬੀਰ ਸਿੰਘ ਬਾਦਲ ਇਹੋ ਜਿਹੇ ਬਣ ਜਾਓ। ਤੋ ਭਾਈ ਠੀਕ ਹੈ, ਤੁਸੀਂ ਉਹ ਤਾਂ ਦੇਖੋ ਨਾ, ਮਤਲਬ ਸੁਖਬੀਰ ਸਿੰਘ ਬਾਦਲ ਨੇ ਹੁਣ ਤੱਕ ਜੋ ਕੀਤਾ ਉਹ ਵੀ ਤਾਂ ਦੱਸ ਦਿਓ ਨਾ ਤੁਸੀਂ। ਤੇ ਤੁਸੀਂ ਤਾਂ ਸੱਚ ਬੋਲੋ ਨਾ, ਜਿਹਦੇ ਤਾਂ ਹੀ ਤਾਂ ਅਸੀਂ ਕਹਿੰਦੇ ਹਾਂ ਕਿ ਸੱਚ ਜਿਹੜੇ ਬੰਦੇ ਜਿਹੜੀ ਗੁਰਬਾਣੀ, ਜਿਹੜੇ ਗੁਰੂ ਘਰਾਂ ਦਾ ਗੁਰੂ ਬੈਠਾ ਹੈ ਤੇ ਉਹ ਤਾਂ ਇੰਨਾ ਕੁਛ ਬੋਲ ਸਕਦਾ, ਉਹ ਤਾਂ ਬਾਬਰ ਨੂੰ ਪੈਂਦਾ, ਉਹ ਤਾਂ ਰਾਜਿਆਂ ਨੂੰ ਪੈਂਦਾ, ਰਾਜੇ ਸੀ ਮੁਕੱਦਮ ਕੁੱਤੇ ਕਹਿ ਸਕਦਾ। ਤੇ ਅਸੀਂ ਉਹਨਾਂ ਨੂੰ ਉੱਥੇ ਜਾ ਕੇ ਮਤਲਬ ਮਾੜੇ ਮੋਟੇ ਉਹਦੇ ਦੇ ਜਿਹੜੇ ਗਲਤ ਕੰਮ ਨੇ ਉਹਨਾਂ ਨੂੰ ਨਹੀਂ ਬਿਆਨ ਕਰ ਸਕਦੇ। ਬਹੁਤ ਕੁਛ ਇਸ ਤਰ੍ਹਾਂ ਦੀ ਚਰਚਾ ਕੱਲ੍ਹ ਦੀ ਚੱਲੀ ਹੋਈ ਹੈ ਤੇ ਚੱਲਣੀ ਵੀ ਚਾਹੀਦੀ ਹੈ। ਲੇਕਿਨ ਮੈਂ ਇੱਕ ਗੱਲ ਕਹੀ ਸੀ ਸੁਖਬੀਰ ਸਿੰਘ ਬਾਦਲ ਨੂੰ ਸ਼ੁਰੂ 'ਚ ਬਹੁਤ ਵਾਰ ਕਹੀ, ਜਦ 2 ਦਸੰਬਰ ਤੋਂ ਬਾਅਦ ਤਾਂ ਲਗਾਤਾਰ ਮੈਂ ਹਰ ਇੱਕ ਵੀਡੀਓ 'ਚ ਇਹ ਗੱਲ ਕਹੀ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਮੂੰਹ ਮੋੜਿਆ, ਜਿਸ ਤਰੀਕੇ ਨਾਲ ਇਹਨਾਂ ਨੇ ਜਥੇਦਾਰਾਂ ਨੂੰ ਲਾਹਿਆ, ਤੇ ਉਹ ਸਾਰਾ ਕੁਛ ਹੋ ਕੇ ਸਰਜੀਤ ਜਿਹੜਾ ਹੈ ਨਾ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਤਾਂ ਸਵਾਲਾਂ 'ਚ ਆ ਜਾਊਗੀ। ਸ਼੍ਰੋਮਣੀ ਅਕਾਲੀ ਦਲ ਨਹੀਂ ਰਿਵਾਈਵ ਹੁੰਦਾ, ਸੁਖਬੀਰ ਸਿੰਘ ਬਾਦਲ ਜਿਹੜਾ ਹੈ ਉਹ ਰਿਵਾਈਵ ਹੋ ਜਾਊਗਾ, ਉਹਦੀ ਕੋਈ ਪ੍ਰੋਬਲਮ ਨਹੀਂ ਹੋ ਗਿਆ ਤੁਹਾਡੇ ਸਾਹਮਣੇ। ਤਾਂ ਮੈਂ ਤਾਂ ਕਦੇ ਕੱਲ੍ਹ ਹਾਸਾ ਬੜਾ ਆਇਆ ਜਦੋਂ ਉਹ ਪ੍ਰੈਸ ਕਾਨਫਰੰਸ ਕਰ ਰਹੇ ਸੀ ਇੱਥੇ ਬੈਠੇ ਲੁਧਿਆਣੇ, ਲੁਧਿਆਣਾ ਵੈਸਟ ਦੀ ਐਡਵੋਕੇਟ ਘੁੰਮਣ ਦੇ ਹੱਕ 'ਚ। ਪਾਓ ਕਹਿੰਦੇ ਅਸੀਂ ਇਕੱਲੀ ਖੇਤਰੀ ਪਾਰਟੀ ਹਾਂ, ਆ ਜਾਓ ਰੁੱਸੇ ਹੋਏ ਸਾਰੇ ਆ ਜਾਓ। ਹੁਣ ਭਲੇ ਮਾਨਸੋ, ਤੁਹਾਡੇ ਕੋਲ ਆ ਜਾਣ। ਨਹੀਂ ਹੁਣ ਤੱਕ ਜੇ ਇਹੀ ਇਕੱਠੇ ਹੋਣਾ ਸੀ ਤੇ 2 ਦਸੰਬਰ ਦਾ ਹੁਕਮਨਾਮਾ ਮੰਨ ਲੈਂਦੇ, ਸਾਰੇ ਇਕੱਠੇ ਹੋ ਜਾਂਦੇ। ਇਕੱਠੇ ਹੋ ਜਾਓ ਪਰ ਮੇਰੀ ਅਗਵਾਈ 'ਚ ਹੋ ਜਾਓ, ਇਹ ਨਹੀਂ ਹੈ ਉਵੇਂ ਹੀ ਆ ਜਾਓ, ਪੁਰਾਣੀ ਤਨਖਾਹ 'ਚ ਆ ਜਾਓ, ਬਸ ਮੈਨੂੰ ਤੁਸੀਂ ਲੀਡਰ ਮੰਨੋ। ਇਸ ਤਰ੍ਹਾਂ ਦੀ ਗੱਲ ਉਹ ਕੱਲ੍ਹ ਕਹਿੰਦੇ ਸੁਣੇ ਗਏ। ਲੇਕਿਨ ਸੱਚਮੁੱਚ ਹੀ ਇਹ ਗੱਲ ਮੰਨਣੀ ਪਏਗੀ ਕਿ ਇੱਕ ਡਰ, ਇੱਕ ਚਿੰਤਾ, ਇੱਕ ਫਿਕਰ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਦਲ ਦੇ, ਜਾਂ ਜਿਹਨੂੰ ਇਹ ਬਾਗੀ ਭਗੌੜਾ ਦਲ ਕਹਿੰਦੇ ਨੇ, ਉਹ ਉਹਨਾਂ ਦੇ ਮਨ 'ਚ ਹੈ। ਉਹ ਕੱਲ੍ਹ ਵਾਲੀ ਜਿਹੜੀ ਗੱਲ ਤੋਂ ਸਪਸ਼ਟ ਹੁੰਦਾ। ਵੈਸੇ ਮੈਂ ਇੱਕ ਹੋਰ ਗੱਲ ਕਹਿਣਾ ਹੈ, ਹੁਣ ਲੋਕ ਇਹ ਤਾਂ ਸਮਝਣ ਲੱਗ ਗਏ, ਇਹ ਪੰਜ ਮੈਂਬਰੀ ਕਮੇਟੀ ਲਈ ਹੈ ਕਿ ਉਹ ਇਹ ਤਾਂ ਸਮਝਣ ਲੱਗ ਗਏ ਕਿ ਇਹ ਅਕਾਲੀ ਦਲ ਜਿਹੜਾ ਇਹ ਅਸਲੀ ਅਕਾਲੀ ਦਲ ਬਣਦਾ ਜਾ ਰਿਹਾ, ਸ਼੍ਰੋਮਣੀ ਅਕਾਲੀ ਦਲ ਜਿਹੜਾ ਅਕਾਲ ਤਖਤ ਸਾਹਿਬ ਦੀ ਥਾਪੜਾ ਵਾਲਾ ਅਕਾਲੀ ਦਲ ਹੈ। ਲੇਕਿਨ ਲੀਡਰ ਦੇ ਬਾਰੇ ਵੱਡੇ ਸਵਾਲ ਖੜ੍ਹੇ ਹੋ ਗਏ। ਦੇਖੋ, ਜਿਹੜੇ ਵੀ ਅਕਾਲੀ, ਕੋਈ ਵੀ ਪਾਰਟੀ ਹੁੰਦੀ ਹੈ ਨਾ ਸਿਆਸੀ, ਉਹਦੇ 'ਚ ਇੱਕ ਅੰਬਰਾਲਾ ਹੁੰਦਾ, ਇੱਕ ਛਤਰੀ ਹੁੰਦੀ ਹੈ ਕਿਸੇ ਲੀਡਰ ਦੀ, ਉਹਦੇ ਆਲੇ ਦੁਆਲੇ ਸਾਰੇ ਇਕੱਠੇ ਹੁੰਦੇ ਨੇ, ਛਤਰੀ ਦੇ ਥੱਲੇ ਇਕੱਠੇ ਹੁੰਦੇ ਨੇ। ਉਹ ਕਿਹਦੇ ਕੋਲ ਹੋਏਗੀ, ਉਹ ਇੱਕ ਵੱਡਾ ਸਵਾਲ ਹੋਇਆ ਹੈ। ਉਹਦੇ 'ਚ ਲੋਕ ਇਹ ਸਮਝਦੇ ਨੇ ਕਿ ਇਹ ਸਾਰਾ ਕੁਛ ਹੋ ਜਾਊਗਾ, ਫਿਰ ਲੜਾਈ ਤਾਂ ਉਹੀ ਰਹੇਗੀ, ਫਿਰ ਤਾਂ ਜੇ ਇਹੀ ਹੋਣੀ ਹੈ। ਮੇਰਾ ਆਪਦਾ ਖਿਆਲ ਹੈ ਕਿ ਇਸ ਤਰ੍ਹਾਂ ਨਹੀਂ ਹੈ। ਹਾਲ ਦੀ ਘੜੀ ਤਾਂ ਪੰਜ ਪ੍ਰਧਾਨੀ ਵਾਲੀ ਗੱਲ ਹੈ, ਤੇ ਹੁਣ ਜਦੋਂ ਡੈਲੀਗੇਟ ਬਣ ਜਾਣਗੇ, ਉਦੋਂ ਬਾਅਦ ਜਦੋਂ ਇਹ ਭਰਤੀ ਹੋ ਗਈ, ਡੈਲੀਗੇਟ ਬਣਨਗੇ, ਉਦੋਂ ਬਾਅਦ ਜਿਹੜੀ ਗੱਲ ਕਹੀ ਗਈ ਹੈ ਹੁਣ ਤੱਕ, ਜਿਹੜੀ ਕਹਿੰਦੇ ਸੀ ਨਾ ਪਾਰਦਰਸ਼ਤਾ ਆਪਾਂ ਦਿਖਾਉਣੀ ਹੈ, ਦਿਖਾਓ, ਜਾਂ ਦਿਖਾਉਣੀ ਪੈਣੀ ਹੈ ਜਾਂ ਦਿਖਾਉਣੀ ਚਾਹੀਦੀ ਹੈ। ਜੇ ਤੁਸੀਂ ਦਿਖਾਓਗੇ ਤੇ ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ ਰਹਿਣਾ, ਲੋਕਾਂ ਦਾ ਜਵਾਬ ਆ ਜਾਊਗਾ। ਜਿਹੜਾ ਬੰਦਾ ਵੀ ਬਣਨਾ ਚਾਹੁੰਦਾ, ਜਿਹੜਾ ਵੀ ਉਹਦੇ ਚੋਂ 1, 2, 3, 4 ਜਿੰਨੇ ਵੀ ਤੁਹਾਡੇ ਚੋਂ ਲੀਡਰ ਪ੍ਰਧਾਨ ਬਣਨਾ ਚਾਹੁੰਦੇ ਨੇ, ਉਹ ਚਾਹਣ ਤੇ ਆਪੇ ਲੋਕ ਚੁਣ ਲੈਣਗੇ। ਜਿਹਨੂੰ ਚੁਣ ਲੈਣਗੇ, ਹਾਂ ਇਹ ਜ਼ਰੂਰ ਕਰੋ, ਜਿਹਨੂੰ ਚੁਣ ਲੈਣਗੇ ਫਿਰ ਉਹਦੇ ਥੱਲੇ ਕੰਮ ਕਰਨਾ ਸ਼ੁਰੂ ਕਰੋ। ਫਿਰ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਨਹੀਂ ਚਾਹੀਦੀਆਂ, ਉਹ ਬੰਦ ਕਰ ਦਿਓ। ਤੇ ਇਸ ਪਾਸੇ ਨੂੰ ਜੇ ਜਾਊਗੀ ਕਹਾਣੀ ਤੇ ਮੇਰਾ ਖਿਆਲ ਹੈ ਕਿ ਪੰਜਾਬ ਨੂੰ ਬਹੁਤ ਵੱਡਾ ਫਾਇਦਾ ਹੋਣ ਵਾਲਾ ਉਸ ਗੱਲ ਦਾ। ਹਾਂ, ਇਹਦਾ ਨੁਕਸਾਨ ਬਾਦਲ ਦਲ ਨੂੰ ਜ਼ਰੂਰ ਹੋਏਗਾ ਤੇ ਇਹ ਗੱਲ ਨਹੀਂ ਹੋਣੀ ਚਾਹੀਦੀ ਸੀ। ਪ੍ਰਬੰਧਕ ਪ੍ਰਬੰਧਕ ਹੁੰਦਾ, ਮਾਲਕ ਨਾ ਬਣਨ ਤਾਂ ਚੰਗੀ ਗੱਲ ਹੈ। ਗੁਰਦੁਆਰਾ ਸੁਧਾਰ ਲਹਿਰ ਦੀ ਕਿਤਾਬ ਜਿਹੜੀ ਆ ਉਹਨਾਂ ਨੂੰ ਪੜ੍ਹ ਲੈਣੀ ਚਾਹੀਦੀ ਹੈ। ਮੈਂ ਬਹੁਤ ਵਾਰ ਇਹਨਾਂ ਨੂੰ ਕਿਹਾ ਕਿ ਕਿਤਾਬਾਂ ਬਾਰੇ ਕਰ ਲਓ, ਇਹਦੀ ਜਿਹੜੀ ਹੈ ਗੁਰਦੁਆਰਾ ਸੁਧਾਰ ਲਹਿਰ ਨੂੰ ਚੰਗੀ ਤਰ੍ਹਾਂ ਸਟੱਡੀ ਕਰੋ। ਉਹਦੇ 'ਚ ਵੀ ਇਹੋ ਜਿਹਾ ਕੁਛ ਹੀ ਸੀ, ਜਦੋਂ ਦਰਵਾਜ਼ੇ ਬੰਦ ਹੁੰਦੇ ਸੀ ਤੇ ਕਿਸ ਤਰ੍ਹਾਂ ਫਿਰ ਲੋਕਾਂ ਨੇ ਜਿਹੜਾ ਵਿਰੋਧ ਹੋਣਾ ਸ਼ੁਰੂ ਹੋਇਆ ਸੀ। ਸੋ ਅਕਾਲੀ ਮੋਰਚਾ ਦਾ ਇਤਿਹਾਸ ਮੈਂ ਇੱਕ ਵਾਰੀ ਫਿਰ ਰਿਕਮੈਂਡ ਕਰਦਾ ਤੇ ਉਹ ਕਿਤਾਬ ਪੜ੍ਹ ਲੈਣੀ ਚਾਹੀਦੀ ਹੈ ਸਭ ਨੂੰ, ਕਿਉਂਕਿ ਉਹਦੇ 'ਚ ਫਿਰ ਨਾਲੇ ਤੁਹਾਨੂੰ ਪਤਾ ਲੱਗ ਜਾਊਗਾ ਅਕਾਲੀ ਦਲ ਕਿਵੇਂ ਬਣਿਆ ਤੇ ਕਿਉਂ ਬਣਿਆ ਸੀ ਇਹ ਅਕਾਲੀ ਦਲ। ਤੇ ਇੱਕ ਦੂਜੀ ਗੱਲ ਇਹ ਹੈ ਕਿ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ, ਔਰ ਇਹ ਵੀ ਇੱਕ ਡਰ ਹੈ ਕਿ ਪਹਿਲਾਂ ਤਾਂ ਪਤਾ ਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਟਿਕਟਾਂ ਜਿਵੇਂ ਅਕਾਲੀ ਦਲ 'ਚ ਦਿੰਦੇ ਸੀ ਬਾਦਲ ਸਾਹਿਬ, ਕੀ ਕੀ ਲਾਲਚ ਦਿੰਦੇ ਸੀ, ਕੀ ਕੀ ਬੰਦੇ ਨੂੰ ਜੋੜਨ ਲਈ ਆਪਣੇ ਨਾਲ ਕਰਦੇ ਸੀ, ਉਦੋਂ ਅੱਗੇ ਵੀ ਉਵੇਂ ਹੀ ਚੱਲਦਾ। ਤਾਂ ਹੀ ਤਾਂ ਕਦੇ ਇਹਨਾਂ ਨੂੰ ਇਸ ਚੋਣ ਇਹ ਜਿਹੜੀ ਹੁਣ ਚੱਲ ਰਹੀ ਹੈ ਕਮੇਟੀ, ਇਹ ਤਾਂ ਬਾਦਲ ਦਲ ਦੇ ਵਫਾਦਾਰ ਹੋਣਗੇ ਹੋਣਗੇ, ਕਿਉਂਕਿ ਇੰਨੇ ਫਾਇਦੇ ਨੇ ਨਾ ਇਹਨਾਂ ਨੂੰ ਦਿੱਤੇ ਹੋਏ। ਲੇਕਿਨ ਜੇ ਤੁਸੀਂ ਅਸਲੀ ਧਾਰਮਿਕ ਬੰਦੇ ਚੁਣੋਗੇ, ਜਾਂ ਜਿਵੇਂ ਕਿਹਾ ਕਿ ਜਿਹੜਾ ਸ਼੍ਰੋਮਣੀ ਕਮੇਟੀ 'ਚ ਆਊਗਾ ਉਹ ਸਿਆਸਤ 'ਚ ਨਹੀਂ ਆਊਗਾ, ਜਾਂ ਉਹ ਜਿਹੜਾ ਐਕਟਿਵ ਸਿਆਸਤ ਤੋਂ ਅਲੱਗ ਰਹਿ ਕੇ ਹੀ ਸਿਰਫ ਧਾਰਮਿਕ ਸਿਆਸਤ ਜਾਂ ਧਰਮ ਦੇ ਪ੍ਰਬੰਧ ਦੀ ਗੱਲ ਕਰੂਗਾ, ਇਸ ਤਰ੍ਹਾਂ ਦੀਆਂ ਗੱਲਾਂ ਜੇ ਹੋਣਗੀਆਂ ਤਾਂ ਲੋਕ ਸ਼੍ਰੋਮਣੀ ਕਮੇਟੀ ਦੀ ਵੀ ਜਿਹੜੀ ਆ ਹੁਣ ਵੱਡੇ ਬਦਲਾਅ ਵੱਲ ਨੂੰ ਦੇਖ ਰਹੇ ਨੇ, ਬਹੁਤ ਸਾਰੇ ਲੋਕ ਦੇਖ ਰਹੇ। ਅਮਿਤ ਸ਼ਾਹ ਦੀ ਵੀ ਨਿਗਾਹ ਇਹ 'ਤੇ ਹੀ ਹੈ ਕਿ ਹੁਣ ਦੇਖ ਲਈਏ ਕਿ ਕਿਹੜਾ ਅਕਾਲੀ ਦਲ ਜਿਹੜਾ ਹੈ ਹੁਣ ਇਹਨਾਂ ਚੋਂ ਸ਼੍ਰੋਮਣੀ ਕਮੇਟੀ ਵੀ ਜਿੱਤ ਸਕਦਾ। ਜਦ ਚੋਣਾਂ ਤਾਂ ਉਹਨਾਂ ਨੇ ਕਰਾਉਣੀਆਂ ਨੇ, ਤਾਂ ਹੁਣ ਤੱਕ ਜਿੱਥੇ ਵੀ ਕੱਲ੍ਹ ਵੀ ਕਹਿ ਰਹੇ ਸੀ ਕੇਂਦਰ ਸਾਡੇ 'ਤੇ ਨਾਂ ਨਹੀਂ ਲੈਂਦੇ, ਪਰ ਨਾਂ ਹੀ ਲਿਆ ਜਾਂਦਾ ਜਦੋਂ ਕਹਿੰਦੇ ਨੇ ਕਾਬਜ਼ ਹੋ ਗਏ ਜੀ, ਪਟਨਾ ਸਾਹਿਬ ਕਾਬਜ਼ ਹੋ ਗਏ ਜਾਂ ਨੰਦੇੜ ਸਾਹਿਬ ਹੋ ਗਏ, ਹਰਿਆਣਾ 'ਚ ਹੋ ਗਏ। ਉਹਦਾ ਮਤਲਬ ਹਰਿਆਣਾ ਤਾਂ ਪੰਜਾਬ ਤੋਂ ਵੈਸੇ ਹੀ ਕਾਬਜ਼ ਹੋ ਰਿਹਾ। ਸੈਣੀ ਕੱਲ੍ਹ ਬੈਠਾ ਨਹੀਂ ਸੀ, ਤੁਹਾਡੇ ਬੰਦੇ ਨੂੰ ਲੈ ਗਿਆ ਨਾਲ, ਔਰ ਪੱਗ ਬੰਨ੍ਹ ਕੇ ਪਤਾ ਹੀ ਨਹੀਂ ਲੱਗਦਾ ਸੀ ਵੀ ਹਰਿਆਣੇ ਦਾ ਚੀਫ ਮਿਨਿਸਟਰ ਹੈ ਜਾਂ ਕੌਣ ਹੈ। ਅਤੇ ਉਹਨਾਂ ਨੇ ਤਾਂ ਸ਼ੁਰੂ ਕਰਤਾ ਆਪਦਾ ਕੰਮ, ਅਤੇ ਉਹ ਤਾਂ ਤੋੜ ਭੰਨ ਤਾਂ ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਸੀ ਵੈਸੇ ਤਾਂ ਵੀ ਇਹੀ ਕਰਦੇ ਨੇ ਉਹ ਜਿੱਥੇ ਵੀ ਜਾਂਦੇ ਨੇ। ਅਤੇ ਹਾਲਾਂਕਿ ਸੁਨੀਲ ਜਾਖੜ ਪਤਾ ਜਿਹੜੇ ਪੰਜਾਬ ਵਾਲੇ ਜਿਹੜਾ ਗਰੁੱਪ ਹੈ, ਪੰਜਾਬ ਦਾ ਜਿਹੜੀ ਇਕਾਈ ਹੈ ਇਹਨਾਂ ਦੀ ਭਾਰਤੀ ਜਨਤਾ ਪਾਰਟੀ ਨੂੰ ਇੱਕ ਪਾਸੇ ਛੱਡ ਕੇ ਡਿਊਟੀ ਲਾਤੀ ਉਹਦੀ ਵੀ ਸਿੱਖਾਂ 'ਚ ਕਰੋ ਐਂਟਰੀ, ਸੈਨੀਆਂ 'ਚ ਖਾਸ ਤੌਰ 'ਤੇ। ਬਹੁਤ ਕੁਝ ਸਾਡੀ ਸਿਆਸਤ 'ਚ ਚੱਲਦਾ। ਉਸ ਹਾਲਾਤ 'ਚ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਉੱਥੇ ਹੀ ਖਤਮ ਕਰੀਏ। ਪੰਜ ਮੈਂਬਰੀ ਕਮੇਟੀ ਦਾ ਜਿਹੜਾ ਇਹ ਮੀਟਿੰਗ ਸੀ, ਇਹਨੂੰ ਨਹੀਂ ਰੋਕਣਾ ਚਾਹੀਦਾ ਸੀ। ਰੋਕਿਆ ਤਾਂ ਇਹ ਤੋਂ ਫਿਰ ਕਈ ਕਿਸਮ ਦੇ ਸੰਕੇਤ ਮਿਲਦੇ। ਚਲੋ ਚੰਗੀ ਗੱਲ ਹੈ, ਜ਼ਿਆਦਾ ਟਕਰਾਅ ਨਹੀਂ, ਨਾਅਰੇ ਤਾਂ ਲੱਗੇ ਲੇਕਿਨ ਟਕਰਾਅ ਨਹੀਂ ਹੋਇਆ। ਟਕਰਾਅ ਨਹੀਂ ਵੀ ਹੋਣਾ ਚਾਹੀਦਾ ਵੀ ਨਹੀਂ, ਪਰ ਟਕਰਾਅ ਵਾਲੀ ਸਿਚੁਏਸ਼ਨ ਵੀ ਨਹੀਂ ਪੈਦਾ ਕਰਨੀ ਚਾਹੀਦੀ ਸੀ ਇਹਨਾਂ ਨੂੰ। ਮੈਂ ਸਮਝਦਾ ਕਿ ਇਕਬਾਲ ਸਿੰਘ ਝੁੰਦਾ ਨੂੰ ਮੈਂ ਇਸ ਗੱਲੋਂ ਤਾਂ ਉਹਨਾਂ ਦੀ ਪ੍ਰਸ਼ੰਸਾ ਕਰਦਾ ਕਿ ਉਹਨਾਂ ਨੇ ਜਿਹੜੀ ਉਹਨਾਂ ਦੀ ਗੱਲ ਵੀ ਲੋਕਾਂ 'ਚ ਚਲੀ ਗਈ ਅਤੇ ਉਹਨਾਂ ਨੇ ਟਕਰਾਅ ਤੋਂ ਸਥਿਤੀ ਨੂੰ ਬਚਾ ਲਿਆ ਅਤੇ ਨਾਲੇ ਗੱਲ ਆਪਣੀ ਰਜਿਸਟਰ ਕਰਾਤੀ। ਅੱਗੇ ਤੋਂ ਮੈਨੂੰ ਲੱਗਦਾ ਕਿ ਅਕਾਲੀ ਦਲ ਜਿਹੜਾ ਬਾਦਲ ਹੈ ਜਾਂ ਜਿਹਦੇ ਕੋਲ ਇਹ ਹੁਣ ਕਾਬਜ਼ ਨੇ ਸ਼੍ਰੋਮਣੀ ਕਮੇਟੀ 'ਤੇ, ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ। ਧਾਮੀ ਸਾਹਿਬ ਛੋਟੀ ਛੋਟੀ ਗੱਲ 'ਤੇ ਬੋਲਦੇ ਨੇ, ਇੱਥੇ ਕਿਉਂ ਨਹੀਂ ਬੋਲੇ? ਜੇ ਬੋਲਣਾ ਸੀ ਮਾੜੀ ਮੋਟੀ ਸਫਾਈ ਦਿੰਦੇ, ਜਿਵੇਂ ਉਹਨਾਂ ਦੇ ਮੈਨੇਜਰ ਨੇ ਸਫਾਈ ਦਿੱਤੀ ਹੈ ਕਿ ਜੀ ਸਾਫ਼ ਸਫਾਈ ਕਰ ਰਹੇ ਸੀ। ਇਹ ਵੀ ਕੋਈ ਗੱਲ ਹੈ? ਸਾਫ਼ ਸਫਾਈ ਕਰ ਰਹੇ ਸੀ, ਫਿਰ ਟਰੈਕਟਰ ਮੂਹਰੇ ਲਾ ਕੇ ਰੋਕਣ ਦੀ ਕੀ ਲੋੜ ਸੀ? ਜੇ ਸਾਫ਼ ਸਫਾਈ ਹੋ ਰਹੀ ਸੀ ਆਪੇ ਪਤਾ ਲੱਗ ਜਾਂਦਾ ਜੀ ਉੱਥੇ ਤਾਂ ਕੰਮ ਚੱਲ ਰਿਹਾ, ਰੈਨੋਵੇਸ਼ਨ ਚੱਲ ਰਹੀ ਹੈ। ਬਹੁਤ ਸਾਰੀਆਂ ਗੱਲਾਂ ਸੀ, ਪਰ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਕਿ ਜਿਹੜਾ ਕੁਛ ਹੋ ਰਿਹਾ, ਮਾਲਕ ਮਾਲਕ ਨਹੀਂ ਹੁੰਦੇ, ਜਿਹੜੇ ਪ੍ਰਬੰਧਕ ਨੇ ਉਹ ਮਾਲਕ ਨਹੀਂ ਹੁੰਦੇ। ਤੋ ਇਹ ਖਿਆਲ ਰੱਖਣ ਦੀ ਲੋੜ ਹੈ, ਇਸ ਤਰ੍ਹਾਂ ਨਾ ਹੋਵੇ ਕਿ ਅੱਗੇ ਕੋਈ ਟਕਰਾਅ ਵਾਲੀ ਸਥਿਤੀ ਬਣ ਜਾਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।